ਮਨਿੰਦਰਜੀਤ ਨੂੰ ਚੁੱਪ ਕਰਾਉਣ ਲਈ ਉਹਨੂੰ ਉਲਝਾਉਣ ਲਈ ਜਾਣ ਕੇ ਇੱਕ ਇਸ ਤਰ੍ਹਾਂ ਦਾ ਪਰਚਾ ਕੀਤਾ ਜਿਹਦਾ ਸਿਰ ਨਹੀਂ ਪੈਰ ਨਹੀਂ ਹੈਗਾ ਇਹ ਠੋਕ ਕਰਨ ਵਾਲੀ ਪ੍ਰਕਿਰਿਆ ਮਤਲਬ ਮੌਕਾ ਲੱਭਿਆ ਉਹਨਾਂ ਨੇ ਮੌਕਾ ਬਣਾਇਆ ਵੀ ਸ਼ਾਇਦ ਅਸੀਂ ਐਂ ਕਰਕੇ ਅਸੀਂ ਫੱਟੇ ਚੱਕ ਦਾਂਗੇ ਪਰ ਕੋਈ ਗੱਲ ਨਹੀਂ ਹੁਣ ਰੌਲਾ ਪੈ ਗਿਆ ਅਸੀਂ ਮੈਦਾਨ ਦੇ ਵਿੱਚ ਆ ਪਰਚੇ ਦਰਜ ਹੋ ਗਏ ਕੋਈ ਗੱਲ ਨਹੀਂ ਔਰ ਜਿਨ੍ਹਾਂ ਨੇ ਦਰਜ ਕਰਵਾਇਆ ਉਹੀ ਰੱਦ ਕਰਾਉਣਗੇ ਤੇ ਮੈਂ ਤੁਹਾਨੂੰ ਚੀਕਾ ਮਾਰ ਦੂੰ ਖਾ ਦੂੰਗਾ ਹੂੰ ਤੁਸੀਂ ਐਫ ਆਈ ਆਰ ਪੜੋ ਹੂੰ ਇਹ ਦੱਸੇ ਵੀ ਕਿਹੜਾ ਸ਼ਬਦ ਕਿਹੜੀ ਗੱਲ ਜਿਹੜੀ ਮਨਿੰਦਰ ਨੇ ਆਡਿਟ ਕਰਕੇ ਉਹਦੇ ਵਿੱਚ ਬੋਲੀ ਗਈ ਹੋਵੇ ਤੁਸੀਂ ਕਹਿੰਦੇ ਹੋ ਕਿ ਵੀਡੀਓ ਫੋਰਜ ਕੀਤੀ ਆ ਆਡੀਓ ਫੋਰਜ ਕੀਤੀ ਆ ਹੂੰ ਕਿਹਨੇ ਕੀਤੀ ਕਿਵੇਂ ਕੀਤੀ ਆ ਕਿਹੜੀ ਗੱਲ ਫੋਰਜ ਕੀਤੀ ਆ ਕਿਹੜੀ ਗੱਲ ਫੋਰਜ ਕੀਤੀ ਆ ਜਾਂ ਉਹ ਦੱਸੇ ਕਿ ਆ ਗੱਲ ਤਾਂ ਮੈਂ ਬੋਲੀ ਨਹੀਂ ਕੀਤੀ ਸੀ ਫਿਰ ਸਮਝ ਆ ਜਾਣਾ ਸਿੱਧੂ ਬਲਕਾਰ ਨੇ ਜਿਹੜਾ ਕੀਤਾ ਹੈਗਾ ਉਹ ਆਪਦੇ ਗੁਨਾਹ ਅਤੇ ਆਪਦੀ ਕਰਤੂਤਿ ਛਪਾਉਣ ਲਈ ਇੱਕ ਸੱਚੇ-ਸੁੱਚੇ ਪੱਤਰਕਾਰ ਤੇ ਝੂਠਾ ਪਰਚਾ ਦਰਜ ਕੀਤਾ ਇਹ ਬਲਕਾਰ ਸਿੱਧੂ ਦੇ ਨਾਲ-ਨਾਲ ਜਿਹੜਾ ਹੈਗਾ ਸਰਕਾਰ ਨੂੰ ਇਹ ਪਰਚਾ ਮਹਿੰਗਾ ਪਊਗਾ ਇਹਦੇ ਫਿਰ ਚਾਰ ਦਿਨਾਂ ਦੇ ਵਿੱਚ ਮਲਕਾਰ ਸਿੱਧੂ ਦੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ ਜਿਨ੍ਹਾਂ ਨੇ ਤੁਹਾਨੂੰ ਐਮਐਲਏ ਬਣਾਇਆ ਹੈ ਜਿਹੜੇ ਪਾਰਟੀ ਦੇ ਵਰਕਰ ਹੈ ਜਿੰਨਾ ਕਰਕੇ ਤੁਸੀਂ ਕੁਰਸੀ ਤੇ ਬੈਠੇ ਹੈ ਜਿਹਦੇ ਕ ਤੁਹਾਨੂੰ ਸਤਾਈ ਆ ਤੁਸੀਂ ਉਹਨਾਂ ਦੋਸਤਾਂ ਦੀਆਂ ਪਤਨੀਆਂ ਬਾਰੇ ਕਿੰਨੀ ਇੱਜ਼ਤ ਕਰਦੇ ਹੋ ਤੇ ਇਸ ਗੱਲ ਤੋਂ ਪਤਾ ਲੱਗਦਾ ਪਹਿਲੀ ਗੱਲ ਤਾਂ ਇਹ ਜਿਹੇ ਬੰਦੇ ਨੂੰ ਮਤਲਬ ਜਿਹੜਾ ਵਿਧਾਇਕ ਬਣਾ ਕੇ ਮੈਨੂੰ ਲੱਗਦਾ ਲੋਕ ਖੁਸ਼ ਨਹੀਂ ਹੋਣਗੇ ਲੋਕ ਕਬਾ ਟੀਵੀ ਦੇ ਪੱਤਰਕਾਰ ਮਨਿੰਦਰ ਜੀ ਸਿੱਧੂ ਦੇ ਉੱਪਰ ਬੀਤੇ ਕੱਲ ਪਰਚਾ ਜਿਹੜਾ ਆ ਉਹ ਦਰਜ ਹੁੰਦਾ ਆ ਅਸਲ ਦੇ ਵਿੱਚ ਮਸਲਾ ਕੀ ਆ ਮਸਲਾ ਇਹ ਸੀ ਕਿ ਲੋਕਬਾਰ ਟੀਵੀ ਤੇ ਪਿਛਲੇ ਦਿਨਾਂ ਦੇ ਵਿੱਚ ਇੱਕ ਆਡੀਓ ਜਿਹੜੀ ਆ ਉਹ ਚਲਦੀ ਹੈ ਜਿਸ ਦੇ ਵਿੱਚ ਮੌਜੂਦਾ ਐਮਐਲਏ ਬਲਕਾਰ ਸਿੱਧੂ ਜਿਹੜੇ ਨੇ ਜਿਸ ਸ਼ਬਦਾਬਦੀ ਸ਼ਬਦਾਬਲੀ ਦੇ ਨਾਲ ਗੱਲਬਾਤ ਕਰਦੇ ਨੇ ਅਸੀਂ ਇਸ ਵੇਲੇ ਕੈਮਰੇ ਤੇ ਵੀ ਨਹੀਂ ਬੋਲ ਸਕਦੇ ਤੇ ਉਹ ਰਿਕਾਰਡਿੰਗ ਜਿਹੜੀ ਹੈਗੀ ਆ ਆ ਲੋਕਵਾੜ ਟੀਵੀ ਦੇ ਉੱਪਰ ਚੱਲਦੀ ਆ ਤੇ ਜਿਸ ਤੋਂ ਬਾਅਦ ਪਰਚਾ ਦਰਜ ਹੁੰਦਾ ਆ ਮਨਿੰਦਰਜੀਤ ਸਿੱਧੂ ਦੇ ਉੱਪਰ ਬਲਕਾਰ ਸਿੱਧੂ ਦੇ ਇੱਕ ਜਿਹੜੇ ਨੇ ਵਰਕਰ ਦੇ ਵੱਲੋਂ ਇਹ ਪਰਚਾ ਜਿਹੜਾ ਕਰਵਾਇਆ ਜਾਂਦਾ ਮੇਰੇ ਨਾਲ ਪੱਤਰਕਾਰ ਭਾਈ ਜਸ ਹੋਣਗੇ ਗੱਲਬਾਤ ਕਰਾਂਗੇ ਗੁੰਜਲ ਸਮਝਾਂਗੇ ਇਸ ਪਰਚੇ ਦੀ ਭਾਈ ਸਤਪੰਲਾ ਸਵਾਗਤ ਹੈ ਸਤਿ ਸ਼੍ਰੀ ਅਕਾਲ ਭਾਈ ਸਰ ਜੀ ਭਾਈ ਜੀ ਬੀਤੇ ਕੱਲ ਪਰਚਾ ਦਰਜ ਹੁੰਦਾ ਹਾਲਾਂਕਿ ਆਪਣੇ ਕੋਲੇ ਅੱਜ ਪਹੁੰਚਦਾ ਆ ਪਹਿਲਾਂ ਤਾਂ ਇਹ ਗੁੰਜਲ ਨੂੰ ਜ਼ਰੂਰ ਸਮਝਾਓ ਕਿ ਇਸ ਤਰ੍ਹਾਂ ਦੇ ਨਾਲ ਦੇਖਦੇ ਹੋ ਅਹ ਵੇਖੋ ਸਰ ਮੈਂ ਇਹਦੇ ਚ ਤੁਹਾਨੂੰ ਇੱਕ ਗੱਲ ਸਪਸ਼ਟ ਕਰਨੀ ਚਾਹੁੰਦਾ ਕਿ ਰਾਤ 11:30 ਵਜੇ ਇਹ ਪਰਚਾ ਦਰਜ ਹੋਇਆ ਐ ਐਮਐਲਏ ਦੇ ਪੀਏ ਦੀ ਸ਼ਿਕਾਇਤ ਅਧਾਰ ਤੇ ਹੋਇਆ ਔਰ ਜੇ ਉਹ ਪਰਚਾ ਜੇ ਤੁਸੀਂ ਕਹਾਣੀ ਪੜਦੇ ਹੋ ਤਾਂ ਇਹਨੂੰ ਫੈਕਟ ਉਹ ਬਲਕਾਰ ਸਿੱਧੂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ ਇਹ ਗੱਲ ਤਾਂ ਬਿਲਕੁਲ ਸੱਚ ਹੈਗੀ ਆ ਕਿ ਇਹ ਜਿਹੜੀ ਆਡੀਓ ਚੱਲੀ ਹੈਗੀ ਆ ਇਹ ਬਲਕਾਰ ਸਿੱਧੂ ਦੀ ਗੱਲ ਇੱਕ ਬੰਦੇ ਨਾਲ ਹੋ ਰਹੀ ਹੈਗੀ ਆ ਔਰ ਉਸ ਗੱਲ ਦੇ ਵਿੱਚ ਮਨਿੰਦਰਜੀਤ ਨੇ ਕੋਈ ਛੇੜਛਾੜ ਨਹੀਂ ਕੀਤੀ ਖੂਬ ਹੂ ਉਹ ਚੱਲੀ ਹੈਗੀ ਆ ਜਿਸ ਤਰ੍ਹਾਂ ਦੇ ਉਹ ਘਟਿਆ ਸ਼ਬਦ ਵਰਤ ਰਿਹਾ ਹੈਗਾ ਆਪਾਂ ਦੁਸ਼ਮਣ ਲਈ ਵੀ ਨਹੀਂ ਵਰਤਦੇ ਉਹ ਆਪਦੇ ਪਾਰਟੀ ਦੇ ਵਰਕਰਾਂ ਲਈ ਵਰਤ ਰਿਹਾ ਹੈਗਾ ਔਰ ਇੱਕ ਸ਼ਬਦ ਇੱਕ ਵਾਰੀ ਨਹੀਂ ਉਹ ਵਾਰ-ਵਾਰ ਉਸ ਵੱਡੀ ਗੱਲ ਔਰ ਸ਼ਬਦ ਔਰਤਾਂ ਦੇ ਲਈ ਵਰਤੇ ਜਾ ਰਹੇ ਆ ਔਰਤ ਔਰ ਤੁਹਾਡੇ ਤੁਸੀਂ ਆਪਦੇ ਦੋਸਤ ਦੀ ਪਤਨੀ ਬਾਰੇ ਉਹ ਸ਼ਬਦ ਵਰਤ ਰਹੇ ਹੈਗੇ ਹੋ ਆਮ ਤੌਰ ਤੇ ਆਪਾਂ ਕਿਸੇ ਬਗਾਨੇ ਬਾਰੇ ਉਹ ਚੀ ਗੱਲ ਨਹੀਂ ਕਰਦੇ ਜਿਨ੍ਹਾਂ ਨੇ ਤੁਹਾਨੂੰ ਐਮ ਐਲ ਏ ਬਣਾਇਆ ਹੈ ਜਿਹੜੇ ਪਾਰਟੀ ਦੇ ਵਰਕਰ ਆ ਜਿਨ੍ਹਾਂ ਕਰਕੇ ਤੁਸੀਂ ਕੁਰਸੀ ਤੇ ਬੈਠੇ ਆ ਜਿਹਦੇ ਕਰਕੇ ਤੁਹਾਨੂੰ ਸਤਾ ਆਈ ਆ ਤੁਸੀਂ ਉਹਨਾਂ ਦੋਸਤਾਂ ਦੀਆਂ ਪਤਨੀਆਂ ਬਾਰੇ ਕਿੰਨੀ ਇੱਜ਼ਤ ਕਰਦੇ ਹੋ ਇਹ ਇਸ ਗੱਲ ਤੋਂ ਪਤਾ ਲੱਗਦਾ ਪਹਿਲੀ ਗੱਲ ਤਾਂ ਇਹ ਜਿਹੇ ਬੰਦੇ ਨੂੰ ਮਤਲਬ ਜਿਹੜਾ ਵਿਧਾਇਕ ਬਣਾ ਕੇ ਮੈਨੂੰ ਲੱਗਦਾ ਲੋਕ ਖੁਸ਼ ਨਹੀਂ ਹੋਣਗੇ ਤੁਸੀਂ ਐਫ ਆਈ ਆਰ ਪੜੋ ਇਹ ਦੱਸੇ ਵੀ ਕਿਹੜਾ ਸ਼ਬਦ ਕਿਹੜੀ ਗੱਲ ਜਿਹੜੀ ਮਨਿੰਦਰ ਨੇ ਆਡਿਟ ਕਰਕੇ ਉਹਦੇ ਮੂੰਹ ਚ ਬੋਲੀ ਗਈ ਹੋਵੇ। ਹਮ ਫੋਰਜ ਕਰਨਾ ਕਿਸੇ ਚੀਜ਼ ਨੂੰ ਜਾਲੀ ਬਣਾਉਣਾ ਤੇ ਆਡਿਟ ਕਰਨਾ ਦੋ ਫਰਕ ਹੈਗਾ ਕਿ ਮੈਂ ਵੱਖ ਵੱਖ ਗੱਲਾਂ ਤੋਂ ਵੱਖ ਵੱਖ ਗੱਲਾਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਮੈਨੂੰ ਖੰਗ ਆ ਗਈ ਆ ਜਾਂ ਮੈਂ ਮਤਲਬ ਕੋਈ ਸ਼ਬਦ ਦੋ ਵਾਰੀ ਬੋਲ ਗਿਆ ਤੁਸੀਂ ਉਹ ਕੱਟ ਦਿਓਗੇ ਮੈਂ 1 ਘੰਟਾ ਬੋਲੀ ਜਾਣਾ ਤੁਸੀਂ ਉਹਨੂੰ 8 ਮਿੰਟ ਦੀ ਬਣਾਉਣਾ ਹੈਗਾ ਇਹ ਆਡਿਟ ਐਡਿਟ ਆ ਇਹ ਕਾਨੂੰਨੀ ਤੌਰ ਤੇ ਪ੍ਰੋਫੈਸ਼ਨਲ ਤੌਰ ਤੇ ਜ਼ਰੂਰੀ ਆ ਇਹ ਕੋਈ ਅਪਰਾਧ ਨਹੀਂ ਹੈਗਾ ਅਸੀਂ ਲਿਖਦੇ ਆ ਪਹਿਲਾਂ ਹੱਥ ਨਾਲ ਫਿਰ ਟਾਈਪ ਕਰਦੇ ਆ ਫਿਰ ਪੜ੍ਹਦੇ ਆ ਫਿਰ ਕੱਟਦੇ ਆ ਫਿਰ ਲਿਖਦੇ ਆ ਇਹ ਤੁਹਾਡੀ ਜਿਹੜੀ ਹੈਗੀ ਆ ਇੱਕ ਤਰ੍ਹਾਂ ਦਾ ਵਿਜ਼ਡਮ ਆ ਤੁਹਾਡੀ ਸਿਆਣਪ ਆ ਕਿ ਤੁਸੀਂ ਸਹੀ ਚਲਾਉਣੀ ਆ ਇਹ ਕੈਡਟ ਇਹ ਹੁੰਦਾ ਕਿ ਸਪੋਜ਼ ਕਰ ਮੈਂ ਇਹ ਗੱਲ ਕਰ ਰਿਹਾ ਹੈਗਾ ਮੇਰਾ ਮੂੰਹ ਕੁਝ ਹੋਰ ਬੋਲ ਰਿਹਾ ਤੁਸੀਂ ਮੇਰੀ ਪ੍ਰਾਣੀ ਗੱਲ ਲਿਆ ਕੇ ਵਿੱਚ ਪਾ ਦੂੰ ਬਿਲਕੁਲ ਇਹ ਤਾਂ ਮਤਲਬ ਇਹ ਨਹੀਂ ਵੀ ਗੱਲ ਮੇਰੀ ਨਹੀਂ ਹੈਗੀ ਗੱਲ ਤਾਂ ਮੇਰੀ ਹੈ ਮੈਂ ਇੱਥੇ ਬੋਲਿਆ ਜੋ ਉੱਥੇ ਬੋਲਿਆ ਹੈਗਾ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਯਾਨੀ ਸਿੱਧੂ ਬਲਕਾਰ ਨੇ ਜਿਹੜਾ ਕੀਤਾ ਹੈਗਾ ਉਹ ਆਪਦੇ ਗੁਨਾਹ ਤੇ ਆਪਦੀ ਕਰਤੂਤਿ ਛਪਾਉਣ ਲਈ ਇੱਕ ਸੱਚੇ ਸੁੱਚੇ ਪੱਤਰਕਾਰ ਤੇ ਝੂਠਾ ਪਰਚਾ ਦਰਜ ਕੀਤਾ ਇਹ ਬਲਕਾਰ ਸਿੱਧੂ ਦੇ ਨਾਲ ਨਾਲ ਜਿਹੜਾ ਹੈਗਾ ਸਰਕਾਰ ਨੂੰ ਇਹ ਪਰਚਾ ਮਹਿੰਗਾ ਪਊਗਾ ਕਾਨੂੰਨ ਦੀ ਇਸ ਤਰ੍ਹਾਂ ਦੁਰਵਰਤੋਂ ਜੇ ਹੋਣੀ ਸੀ ਤੇ ਫਿਰ ਅਕਾਲੀ ਕਾਂਗਰਸੀਆਂ ਜਾਂ ਬਾਕੀਆਂ 'ਚ ਕੀ ਫਰਕ ਸੀ ਮਤਲਬ ਇਹ ਸਰਕਾਰ ਨੇ ਸਿਰੇ ਦੀ ਨਲਾਕੀ ਕੀਤੀ ਹੈ ਕੋਈ ਲੀਗਲ ਓਪੀਨੀਅਨ ਨਹੀਂ ਲਿਆ ਕਿਉਂਕਿ ਜਿਹੜਾ ਸਾਈਬਰ ਕ੍ਰਾਈਮ ਹੈਗਾ ਤੁਸੀਂ ਕਹਿੰਦੇ ਕਿ ਵੀਡੀਓ ਫੋਰਜ ਕੀਤੀ ਆ ਆਡੀਓ ਫੋਰਜ ਕੀਤੀ ਆ ਹੂੰ ਕਿਹਨੇ ਕੀਤੀ ਕਿਵੇਂ ਕੀਤੀ ਆ ਕਿਹੜੀ ਗੱਲ ਫੋਰਜ ਕੀਤੀ ਆ ਕਿਹੜੀ ਗੱਲ ਫੋਰਜ ਕੀਤੀ ਆ ਜੇ ਉਹ ਦੱਸੇ ਕਿ ਆ ਗੱਲ ਤਾਂ ਮੈਂ ਬੋਲੀ ਨਹੀਂ ਹੂੰ ਸਪੀਕਰ ਮੈਂ 100 ਗੱਲ ਕਰ ਰਿਹਾ ਮੈਂ ਕਹਿੰਦਾ ਇਹ ਰ 8 ਗੱਲਾਂ ਤਾਂ ਮੇਰੀਆਂ ਹੈਗੀਆਂ ਆ 12 ਗੱਲਾਂ ਤੁਸੀਂ ਜਿਹੜੀਆਂ ਗਲਤ ਪਾਈਆਂ ਬਿਲਕੁਲ ਐਫ ਆਈ ਆਰ ਦੇ ਵਿੱਚ ਇਹ ਦਰਜ ਨਹੀਂ ਹੈਗਾ ਐਫ ਆਈ ਆਰ ਆਪਦੇ ਆਪ ਚ ਸ਼ੋ ਕਰਦੀ ਆ ਹੂੰ ਕਿ ਮਨਿੰਦਰਜੀਤ ਨੂੰ ਚੁੱਪ ਕਰਾਉਣ ਲਈ ਉਹਨੂੰ ਉਲਝਾਉਣ ਲਈ ਜਾਣ ਕੇ ਇੱਕ ਇਸ ਤਰ੍ਹਾਂ ਦਾ ਪਰਚਾ ਕੀਤਾ ਜਿਹਦਾ ਸਿਰ ਨਹੀਂ ਪੈਰ ਨਹੀਂ ਹੈਗਾ ਇਹ ਜਿਹੜੀਆਂ ਪਰਚੀਆਂ ਜਿਹੜੀਆਂ ਉਹ ਪੱਤਰਕਾਰਾਂ ਤੇ ਪਹਿਲਾਂ ਵੀ ਦਰਜ ਹੁੰਦੀਆਂ ਆਈਆਂ ਅੱਗੇ ਵੀ ਹੁੰਦੀਆਂ ਰਹਿਣਗੀਆਂ ਪਰ ਇਸ ਦਾ ਜਿਹੜਾ ਸੱਟਾ ਹੈਗਾ ਉਹ ਸਰਕਾਰ ਨੂੰ ਤੇ ਐਮਐਲਏ ਨੂੰ ਭੁਗਤਣਾ ਪਊਗਾ ਬਲਕਿ ਐਮਐਲਏਸ ਗੱਲ ਇਹ ਤਿਆਰ ਰਵੇ ਜਿਹੜੀ ਉਹਨੇ ਸ਼ਬਦਾਵਲੀ ਬੋਲੀ ਹੈਗੀ ਆ ਇਹਦੀ ਵੌਇਸ ਟੈਸਟਿੰਗ ਹੋ ਜਾਊਗੀ ਸਭ ਕੁਝ ਹੋ ਜਾਊਗਾ ਪਤਾ ਲੱਗ ਜਾਊਗਾ ਮਨਿੰਦਰਜੀਤ ਜਿਹੜਾ ਹੈਗਾ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ ਤਿਆਰ ਆ ਜੇ ਕੋਈ ਆਫੀਸਰ ਜੇ ਕੋਈ ਪੁਲਿਸ ਚੌਂਦੀ ਆ ਤਾਂ ਸਾਨੂੰ ਰਾਤ 11 ਦੇ ਪਰਚਾ ਦਰਜ ਹੋਇਆ ਸਾਨੂੰ ਬਲਾਓ ਅਸੀਂ ਕਿੱਥੇ ਆਉਂ ਜਸਬਾਈ ਮੈਂ ਇਹੀ ਸਵਾਲ ਕਰਨਾ ਚਾਹੁੰ ਸੀ ਕਿ ਰਾਤ 11:30 ਵਜੇ ਦਾ ਪਰਚਾ ਦਰਜ ਹੁੰਦਾ ਪਰ ਅੱਜ ਦੀ ਵੀ ਜੇ ਗੱਲ ਕਰੀਏ ਮਤਲਬ ਸ਼ਾਇਦ 12 ਵਜੇ ਤੋਂ ਬਾਅਦ ਸਾਨੂੰ ਵੀ ਪਤਾ ਲੱਗਾ ਤੁਹਾਨੂੰ ਵੀ ਸ਼ਾਇਦ 12 1 ਵਜੇ ਤੋਂ ਬਾਅਦ ਪਤਾ ਲੱਗਦਾ ਇਹ ਨਾ ਸਮਾਂ ਲੁਕਾਇਆ ਜਾਣਾ ਛੁਪਾਇਆ ਜਾਣਾ ਇਸ ਚੀਜ਼ ਨੂੰ ਕਿਵੇਂ ਦੇਖਦੇ ਇਹ ਸਰ ਤੁਹਾਡੇ ਵਿੱਚ ਡੈਸ਼ ਪੈਦਾ ਕਰਨੀ ਹੂੰ ਕੋਈ ਫਾਸੀ ਨਹੀਂ ਲੱਗ ਜਾਨੀ ਹੈਗੀ ਇਹਦੇ ਚੀਕ ਪਕਾਨੂੰਨੀ ਪ੍ਰਕਿਰਿਆ ਪਰਚਾ ਦਰਜ ਹੋ ਗਿਆ ਅਸੀਂ ਥਾਣੇ ਵੀ ਚਲੇ ਜਾਵਾਂਗੇ ਇਨਵੈਸਟੀਗੇਸ਼ਨ ਨੂੰ ਜੁਆਇਨ ਕਰ ਲਾਂਗੇ ਕੇਸ ਵੀ ਲੜ ਲਾਂਗੇ ਔਰ ਇਹ ਗੱਲ ਸਾਫ਼ ਤੋਂ ਵੀ ਕਰ ਦਾਂਗੇ ਕਿ ਇਹ ਆਡੀਓ ਐਡਿਟ ਕੀਤੀ ਗਈ ਹੈ ਕਿ ਉਹਦੇ ਫੋਨ ਚੋਂ ਦੇ ਦੋਸ਼ ਨਾਲ ਰਿਕਾਰਡ ਹੋਈ ਆ ਇਹ ਜਿਹੜਾ ਇਹਨੇ ਗੰਦੇ ਸ਼ਬਦ ਬੋਲ ਰਿਹਾ ਵੀ ਕੀ ਇਹ ਜਾਲੀ ਆ ਕਿ ਸੱਚੇ ਸਭ ਸਾਫ਼ ਹੋ ਜਾਊਗਾ ਪੁਲਿਸ ਦੀ ਡਿਊਟੀ ਬਣਦੀ ਸੀ ਕਿ ਇਸ ਆਡੀਓ ਨੂੰ ਘਟੋ ਘਾਟੇ ਕ੍ਰਿਮਿੰਦਰ ਨੂੰ ਜ਼ਰੂਰ ਵਿਖਾਉਂਦੇ ਔਰ ਉਹਨੂੰ ਅੰਟਰੋਗੇਸ਼ਨ ਕਰਦੇ ਭਾਈ ਵੀ ਆ ਤੂੰ ਦੱਸ ਇਹ ਐਡਿਟ ਕੀਤਾ ਉਹਦਾ ਫੋਨ ਲੈਂਦੇ ਕਿਹੜੇ ਬੰਦੇ ਦੇ ਫੋਨ 'ਚ ਰਿਕਾਰਡਿੰਗ ਹੋਈ ਉਹਦਾ ਫੋਨ ਲੈਂਦੇ ਮਨਿੰਦਰ ਦਾ ਫੋਨ ਲੈਂਦੇ ਪੰਜਾਂ ਮਿੰਟਾਂ 'ਚ ਪਤਾ ਲੱਗ ਜਾਣਾ ਸੀ ਠੀਕ ਹੈ ਇਹਨਾਂ ਨੇ ਬਲਕਾਰ ਸਿੱਧੂ ਦਾ ਫੋਨ ਕਬਜ਼ੇ 'ਚ ਨਹੀਂ ਲਿਆ ਮੇਰੀ ਬੇਨਤੀ ਹੈ ਕਿ ਹੁਣੇ ਉਹਦਾ ਫੋਨ ਕਬਜ਼ੇ 'ਚ ਲੈਣ ਫਿਰ ਪਤਾ ਲੱਗੂਗਾ ਕੌਣ ਕੀ ਬੋਲਿਆ ਹੈਗਾ ਬਲਕਾਰ ਸਿੱਧੂ ਦਾ ਫੋਨ ਵੀ ਬੰਦ ਹੋਊਗਾ ਤੁਸੀਂ ਫੋਨ ਕਰਕੇ ਵੇਖ ਲਓ ਉਹ ਹੁਣ ਆਪਦਾ ਸੈੱਟ ਬਦਲੂਗਾ ਅੱਜਾ ਵਰਸ਼ਨ ਦੇ ਲਈ ਮਨਿੰਦਰ ਜੀ ਦੇ ਵੱਲੋਂ ਫੋਨ ਬਲਕਾਰ ਸਿੰਘ ਸਿੱਧੂ ਨੂੰ ਲਾਏ ਜਾਂਦੇ ਇਸ ਦੇ ਕੇਸ ਦੇ ਬਾਬਤ ਵਰ ਕਿਉਂਕਿ ਇਹ ਉਹਨਾਂ ਨੇ ਕਿ ਦੋਨੋਂ ਪਾਸੇ ਦਾ ਖਬਰ ਲਾ ਕੇ ਦੇਖੋ ਸਭ ਦੋ ਗੱਲਾਂ ਹੂੰ ਇੱਕ ਕੋਈ ਫੁਆਫ ਫੈਲ ਗਈ ਹੈਗੀ ਕਿ ਜਸਨੇ ਨੇ ਥੱਪੜ ਮਾਰਿਆ ਜਾਂ ਥੱਪੜ ਨਹੀਂ ਮਾਰਿਆ ਇੱਕ ਤੁਹਾਡੀ ਰਿਕਾਰਡ ਹੈਗਾ ਡਿਜੀਟਲ ਰਿਕਾਰਡ ਆ ਤੁਸੀਂ ਬੋਲ ਰਹੇ ਹੋ ਤੁਸੀਂ ਉਸ ਗੱਲ ਤੋਂ ਝੂਠ ਮਾਰਨਾ ਸੌਰੀ ਮਾਰੋ ਤੁਸੀਂ ਭੱਜ ਨਹੀਂ ਸਕਦੇ ਜੋ ਜੋ ਮੇਰੀ ਗੱਲ ਦਾ ਰਿਕਾਰਡ ਹੈ ਮੈਂ ਤੁਹਾਨੂੰ ਇਹ ਇੰਟਰਵਿਊ ਦੇ ਰਿਹਾ ਕੱਲ ਨੂੰ ਮੈਂ ਮੁਕਰੂੰਗਾ ਇਹ ਮੇਰਾ ਝੂਠ ਹੈ ਠੀਕ ਹੈ ਨਾ ਦੂਜੀ ਗੱਲ ਇਹ ਹੈ ਕਿ ਮੈਂ ਤੁਹਾਨੂੰ ਦੱਸਦਾ ਕਿ ਸਾਈਬਰ ਕ੍ਰਾਈਮ ਹਰ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ ਉੱਥੇ ਇੰਨੇ ਗੰਭੀਰ ਕੰਪਲੇਂਟਸ ਆਉਂਦੀਆਂ ਹੈਗੀਆਂ ਕਿ ਕਿਸੇ ਸੱਡੀ ਮੇਰੇ ਨਾਲ ਕਿਸੇ ਦੁਸ਼ਮਣੀ ਹੈਗੀ ਐ ਮੈਂ ਉਹਦੀ ਕੁੜੀ ਦੀ ਫੇਸਬੁੱਕ ਤੋਂ ਫੋਟੋ ਲਾਈ ਉਹਨੂੰ ਨਿਊਡ ਕਰਤਾ ਜਾਂ ਉਹਨੂੰ ਆਬਜੈਕਸ਼ਨੇਬਲ ਕਰਤਾ ਤੇ ਫੇਸਬੁੱਕ ਤੇ ਪਾਤੀ ਮੈਂ ਮੈਂ ਐਡਵੋਕੇਟ ਹਾਂ ਮੈਂ ਕਟੋਕਟ ਵੀਸ਼ ਕਰਤਾ ਆਪਾਂ ਇਹ ਜਿਹਾ ਪੋਸਟ ਨੂੰ ਫਾਈਲ ਕੀਤੀਆਂ ਅੱਜ ਤੱਕ ਕਿਸੇ ਬੰਦੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਇਹ ਇਸ ਨਵੇਂ ਕਾਨੂੰਨ 'ਚ ਜਿਹੜਾ BNS ਬਣਿਆ ਉਹਦੇ 'ਚ ਜਿਹੜਾ ਇਹਨਾਂ ਨੇ 336 ਲਾਇਆ ਆਈ ਥਿੰਕ ਇਹ ਪੰਜਾਬ ਦਾ ਫਰਸਟ ਕੇਸ ਹੈ 376 ਲਾਈ ਗਈ ਹੈ ਮੇਰੇ ਹਿਸਾਬ ਨਾਲ ਘੱਟੋ ਘੱਟ ਬਠਿੰਡੇ ਤੇ ਜਿਹੜੀ ਤਾਂ ਇਹ ਪਹਿਲਾ ਕੇਸ ਆ ਮੁਹਾਲੀ ਜ਼ਿਲ੍ਹੇ ਚ ਸ਼ਾਇਦ ਇੱਕ ਕੋਈ ਹੋਰ ਟੋਟਲ ਤਿੰਨ ਅਫੇਅਰ ਦਰਜ ਹੋਈਆਂ ਇੱਕ ਕੋਈ ਹੋਰ ਐਫਆਈਆ ਦਰਜ ਹੋਈ ਆ ਤਾਂ ਮੈਨੂੰ ਇਹ ਲੱਗਦਾ ਕਿ ਅਸੀਂ ਇਸ ਪਰਚੇ ਦਾ ਵਿਰੋਧ ਕਰਦੇ ਜਾਂ ਨਹੀਂ ਕਰਦੇ ਪਰ ਅਸੀਂ ਵੈਲਕਮ ਕਰਦੇ ਆਂ ਜਿਹੜਾ ਦੀ ਇਨਵੈਸਟੀਗੇਸ਼ਨ ਕਰ ਰਿਹਾ ਅਸੀਂ ਚਾਹੁੰਨੇ ਕਿ ਇਹਦੀ ਫਿਰ ਇਨਵੈਸਟੀਗੇਸ਼ਨ ਕਰੋ ਜੇ ਮਨਿੰਦਰ ਕਸੂਰਵਾਰ ਤਾਂ ਉਹਨੂੰ ਸਜਾ ਤੋਂ ਕੋਈ ਨਹੀਂ ਬਚਾਊਗਾ ਪਰ ਜੇ ਇਹ ਆਡੀਓ ਉਹ ਜਿਹੜਾ ਬੁਲਕਾਰ ਸਿੱਧੂ ਉਹਦੇ ਮੋਬਾਈਲ ਦੇ ਵਿੱਚ ਬਣੀ ਹੋਈ ਜੇ ਉਸ ਬੰਦੇ ਨੇ ਰਿਕਾਰਡ ਕੀਤੀ ਹੋਈ ਔਰ ਇਹਦੇ ਨਾਲ ਕੋਈ ਛੇੜਛਾੜ ਨਾ ਹੋਈ ਫਿਰ ਇਹਦੀ ਸਜ਼ਾ ਸਰਕਾਰ ਤੈਅ ਕਰੇ ਅਦਾਲਤ ਤੈਅ ਕਰੇ ਪੱਤਰਕਾਰ ਤੈਅ ਕਰਨ ਜਾਂ ਸਮਾਜ ਤੈਅ ਕਰੇ ਕਿਉਂਕਿ ਇਹ ਗੱਲ ਐਡੀ ਛੋਟੀ ਨਹੀਂ ਹੈਗੀ ਕਿ ਇੱਕ ਬੰਦਾ 20 ਸਾਲ ਉਹ 30 ਸਾਲ ਕਰਾ ਕਰੀ ਕਰਦਾ ਰਿਹਾ ਹੈਗਾ ਪੰਜਾਬ ਦੇ ਲੋਕਾਂ ਨੇ ਮਾਨ ਦਿੱਤਾ ਉਹਨੂੰ 100 ਗੱਲਾਂ ਉਹਨੇ ਗੀਤ ਕਰੇ ਤਾਂ ਜ਼ਮੀਨ ਬਣਾਈ ਹੈ ਬਿਨਾ ਪੈਸਿਆਂ ਤੋਂ ਉਹਨੂੰ ਜਿਤਾਇਆ ਹੈਗਾ ਕਿਸੇ ਨੇ ਸ਼ਰਾਬ ਨਹੀਂ ਦਿੱਤੀ ਲੱਖਾਂ ਰੁਪਏ ਉਹਨੂੰ ਫੰਡ ਦਿੱਤਾ ਹੈਗਾ ਔਰ ਉਹ ਕੁਰਸੀ ਤੇ ਬਹਿਣ ਤੋਂ ਬਾਅਦ ਉਹਦੀ ਜਿਹੜੀ ਭਾਸ਼ਾ ਹੈਗੀ ਆ ਮੈਂ ਕਹਿੰਨਾ ਵੀ ਦਿਰ ਫਟੇ ਮੂੰਹ ਸਾਰਿਆਂ ਦੇ ਜਿਨ੍ਹਾਂ ਤੇ ਇਹੋ ਜਿਹੇ ਬੰਦੇ ਰਾਜ ਕਰਦੇ ਆ ਜਿਹੜੇ ਆਪ ਦੇ ਦੋਸਤ ਦੀ ਵਾਈਫ ਬਾਰੇ ਕੁਝ ਸ਼ਾਇਦ ਵੀਡੀਓ ਸੁਣੀਕ ਨਹੀਂ ਮੈਂ ਅੱਜ ਰੋਲਾ ਪੈਣ ਤੋਂ ਬਾਅਦ ਸੁਣੀ ਹੈ ਔਰ ਇਹਦੇ ਨਾਲ ਜਿਹੜਾ ਪਰਚਾ ਦਰਜ ਹੋਣ ਨਾਲ ਬਲਕਾਰ ਸਿੱਧੂ ਜਿਹੜੀ ਮਿੱਟੀ ਮਾੜੀ ਮੋੜ ਰਹਿ ਗਈ ਸੀ ਉਹ ਵੀ ਪੱਟੀ ਜਾਊਗੀ ਇਹਦੇ ਸਿੱਟਿਆਂ ਲਈ ਸਾਰਿਆਂ ਨੂੰ ਤਿਆਰ ਰਹਿਣਾ ਚਾਹੀਦਾ ਜੇ ਬਲਕਾਰ ਸਿੱਧੂ ਨੇ ਹੁਣ ਮਨਿੰਦਰ ਜੀ ਨਾਲ ਪੰਗਾ ਲਿਆ ਤਾਂ ਇਹ ਇੱਕ ਲੌਜੀਕਲ ਐਂਡ ਤੱਕ ਜਾਊਗਾ ਲੱਗਦਾ ਕਿ ਇਹ ਜਾਣ ਬੁਝ ਕੇ ਜਿਵੇਂ ਜਿਸ ਤਰ੍ਹਾਂ ਇਹ ਮਨਿੰਦਰ ਬੋਲਦਾ ਰਹਿੰਦਾ ਹੈ ਲੱਗਦਾ ਕਿ ਇੱਕ ਪੋਲੀਟਿਕਲ ਇੱਕ ਪੋਲੀਟਿਕਲ ਐਮਐਲਏ ਨਹੀਂ ਹੋਰ ਵੀ ਕੁਝ ਕੁਝ ਨਾ ਕੁਝ ਕਰੀਆਂ ਜੁੜਦੇ ਮੈਂ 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 ਕਹਿਣਾ ਕਿ ਇਹਨੂੰ ਹੰਟ ਕਰਨਾ ਕਹਿੰਦੇ ਆ ਕਿ ਸਪੋਜ਼ ਕਰਕੇ ਤੂੰ ਮੈਨੂੰ ਪਸੰਦ ਨਹੀਂ ਆ ਰਿਹਾ। ਉਹ ਕਹਿੰਦੇ ਤੇ ਨਿਗਾਹ ਰੱਖੋ ਯਾਰ ਇਹਨਾਂ ਨੂੰ ਠੋਕ ਨਾ ਦੇ। ਓਕੇ। ਇਹ ਇਹ ਠੋਕਣ ਵਾਲੀ ਪ੍ਰਕਿਰਿਆ ਮਤਲਬ ਮੌਕਾ ਲੱਭਿਆ ਉਹਨਾਂ ਨੇ। ਮੌਕਾ ਮੌਕਾ ਤਾਂ ਹੈ ਨਹੀਂ ਸੀ ਪਰ ਮੌਕਾ ਉਹਨਾਂ ਨੇ ਕੋਈ ਬਣਾਇਆ ਬਣਾਇਆ ਮੌਕਾ ਬਣਾਇਆ। ਮੌਕਾ ਬਣਾਇਆ। ਵੀ ਸ਼ਾਇਦ ਅਸੀਂ ਐਂ ਕਰਕੇ ਅਸੀਂ ਫੱਟੇ ਚੱਕ ਦਾਂਗੇ। ਪਰ ਕੋਈ ਗੱਲ ਨਹੀਂ ਹੁਣ ਰੌਲਾ ਪੈ ਗਿਆ। ਅਸੀਂ ਮੈਦਾਨ ਦੇ ਵਿੱਚ ਆ। ਪਰਚੇ ਦਰਜ ਹੋਗੇ ਕੋਈ ਗੱਲ ਨਹੀਂ। ਦੇਸ਼ ਦੇ ਕਾਨੂੰਨ ਤਾਕ ਪਰਚਾ ਦਰਜ ਹੋਇਆ। ਦੇਸ਼ ਦੇ ਕਾਨੂੰਨ ਮੁਤਾਬਕ ਰੱਦ ਵੀ ਹੋਊਗਾ। ਔਰ ਜਿਨ੍ਹਾਂ ਨੇ ਦਰਜ ਕਰਵਾਇਆ ਉਹੀ ਰੱਦ ਕਰਾਉਣਗੇ ਤੇ ਮੈਂ ਤੁਹਾਨੂੰ ਚੀਕਾ ਮਾਰ ਦੂਗਾ ਖਾਦੂ ਜੀ ਸੋ ਮੇਰੇ ਨਾਲ ਐਡਵੋਕੇਟ ਭਾਈ ਜਸੂਰੀ ਸੀ ਜਿਹਨਾਂ ਦਾ ਕਹਿਣਾ ਹੈ ਕਿ ਮਨਿੰਦਰ ਤਿਆਰ ਹੈ ਪਰ ਉਹ ਵੀ ਤਿਆਰ ਰਹਿਣ ਜਿਨ੍ਹਾਂ ਦੇ ਵੱਲੋਂ ਇਹ ਇਨਵੈਸਟੀਗੇਸ਼ਨ ਦੇ ਲਈ ਉਹ ਵੀ ਜਿਹੜੇ ਹੈਗੇ ਤਿਆਰ ਰਹਿਣ ਤਾਂ ਉਹ ਕਹਿੰਦੇ ਨੇ ਕਿ ਅਸੀਂ ਇਹ ਪਾਰਚਾ ਤੁਹਾਨੂੰ ਹੈ ਕਿ ਰੱਦ ਕਰਵਾ ਕੇ ਜੁੜੇ ਰਹੋ ਆ ਰਹੇ ਮੀਟਲ ਬੰਦੇ ਨਾਲ ਹੁਣ ਆਪਣੇ ਦੋਸਤ ਜਸਕਰੇ ਬੰਦੇ ਉਹ ਯਾਰ ਧੰਨਵਾਦ